ਗਉੜੀ ਕਬੀਰ ਜੀ, ਜਿਹ ਸਿਰ ਰਚ ਰਚ ਬਾਂਧਤ ਪਾਗ। ਜਿਸ ਸਿਰ ਤੇ ਮਨੁੱਖ ਸਵਾਰ ਸਵਾਰ ਪੱਗ ਬੰਨ੍ਹਦਾ ਹੈ, ਸੋ ਸਿਰ ਚੁੰਚ ਸਵਾਰੈ ਕਾਗ। ਮੌਤ ਆਉਣ ਤੇ ਉਸ ਸਿਰ ਨੂੰ ਕਾਂ ਆਪਣੀਆਂ ਚੁੰਝਾਂ ਨਾਲ ਸਵਾਰਦੇ ਹਨ। ਇਸ ਤਨ ਧਨ ਕੋ ਕਿਆ ਗਰਬਈਆ। ਹੇ ਭਾਈ, ਇਸ ਸਰੀਰ ਦਾ ਤੇ ਇਸ ਧਨ ਦਾ ਕੀ ਮਾਣ ਕਰਨਾ ਹੋਇਆ। RAM ਨਾਮ ਕਾਹੇ ਨਾ ਦ੍ਰਿੜੀਆ ਰਹਾਉ। ਕਿਉਂ ਨਹੀਂ ਪ੍ਰਭੂ ਦੇ ਨਾਮ ਨੂੰ ਸਿਮਰਦਾ? ਕਹਤ ਕਬੀਰ ਸੁਨੋ ਮਨ ਮੇਰੇ, ਕਬੀਰ ਆਖਦਾ ਹੈ, ਮੇਰੇ ਮਨ ਸੁਣ। ਇਹੀ ਹਵਾਲ ਹੋਏਂਗੇ ਤੇਰੇ, ਮੌਤ ਆਉਣ ਤੇ ਤੇਰੇ ਨਾਲ ਵੀ ਇਹੋ ਜਿਹੀ ਹੀ ਹੋਵੇਗੀ। ਸਭਨਾਂ ਨਾਲ ਹੁੰਦੀ ਹੈ, ਤੇਰੇ ਨਾਲ ਵੀ ਹੋਣੀ ਹੈ। ਗਉੜੀ ਗੁਆਰਰੀ ਕੇ ਪਦੇ 35। ਗੁਆਰਰੀ ਗਉੜੀ ਦੇ 35 ਸ਼ਬਦ ਇੱਥੇ ਬਾਬਾ ਕਬੀਰ ਜੀ ਦੇ ਆਪਾਂ ਸਾਰਿਆਂ ਨੇ ਪੜ੍ਹੇ ਆ। ਰਾਗ ਗਉੜੀ ਗੁਆਰਰੀ ਅਸ਼ਟਪਦੀ ਕਬੀਰ ਜੀ ਕੀ। ਰਾਗ ਗਉੜੀ ਗੁਆਰਰੀ ਵਿੱਚ ਗੁਰੂ ਭਗਤ ਕਬੀਰ ਜੀ ਦੀ 8 ਪਦਿਆਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮ ਨ ਮਾਂਗਿਆ ਭਾਵੈ। ਮੈਨੂੰ ਉਸ ਸੁੱਖ ਦੇ ਮੰਗਣ ਦੀ ਲੋੜ ਨਹੀਂ ਜਿਸ ਸੁੱਖ ਦੇ ਮੰਗਿਆਂ ਦੁੱਖ ਮਿਲਦਾ ਹੈ। ਵਿਖਿਆ ਅਜੋ ਸੁਰਤ ਸੁਖ ਆਸਾ, ਕੈਸੇ ਹੋਈਹੈ ਰਾਜਾ ਰਾਮ ਨਿਵਾਸਾ। ਅਜੇ ਵੀ ਸਾਡੀ ਸੁਰਤ ਮਾਇਆ ਵਿੱਚ ਹੀ ਲੱਗੀ ਹੋਈ ਹੈ ਤੇ ਇਸ ਮਾਇਆ ਤੋਂ ਹੀ ਸੁੱਖਾਂ ਦੀ ਆਸ ਲਾਈ ਬੈਠੇ ਹਾਂ। ਤਾਂ ਫਿਰ ਜੋਤ ਰੂਪ ਨਿਰੰਕਾਰ ਦਾ ਨਿਵਾਸ ਇਸ ਸੁਰਤ ਵਿੱਚ ਕਿਵੇਂ ਹੋ ਸਕੇ? ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ, ਸੋ ਸੁਖ ਹਮ ਸੱਚ ਕਰ ਜਾਨਾ। ਇਸ ਮਾਇਆ ਸੁੱਖ ਤੋਂ ਤਾਂ ਸ਼ਿਵ ਜੀ ਤੇ ਬ੍ਰਹਮਾ ਵਰਗੇ ਦੇਵਤਿਆਂ ਨੇ ਵੀ ਕੰਨਾਂ ਨੂੰ ਹੱਥ ਲਾਏ।
ਪਰ ਸੰਸਾਰੀ ਜੀਵਾਂ ਨੇ ਇਸ ਸੁੱਖ ਨੂੰ ਸੱਚਾ ਕਰਕੇ ਸਮਝਿਆ ਹੈ। ਸਨਕਾਦਿਕ ਨਾਰਦ ਮੁਨ ਸ਼ੇਖਾ। ਬ੍ਰਹਮਾ ਦੇ ਚਾਰੇ ਪੁੱਤਰ ਸਨਕ, ਸਨੰਦ, ਸਨਕ ਆਦਿਕ, ਨਾਰਦ ਮੁਨੀ ਅਤੇ ਸ਼ੇਸ਼ਨਾਗ। ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਇਹਨਾਂ ਨੇ ਵੀ ਇਸ ਮਾਇਆ ਸੁੱਖ ਵੱਲ ਸੁਰਤ ਲੱਗੀ ਰਹਿਣ ਦੇ ਕਾਰਨ ਆਪਣੇ ਮਨ ਨੂੰ ਆਪਣੇ ਸਰੀਰ ਵਿੱਚ ਨਾ ਵੇਖਿਆ। ਭਾਵ ਇਹਨਾਂ ਦਾ ਮਨ ਵੀ ਅੰਤਰਾਤਮੇ ਟਿਕਿਆ ਨਾ ਰਹਿ ਸਕਿਆ। ਇਸ ਮਨ ਕੋ ਕੋਈ ਖੋਜੋ ਭਾਈ। ਹੇ ਭਾਈ, ਕੋਈ ਧਿਰ ਇਸ ਮਨ ਦੀ ਖੋਜ ਕਰੋ। ਤਨ ਛੂਟੇ ਮਨ ਕਹਾਂ ਸਮਾਈ, ਤਨ ਛੂਟੇ ਮਨ ਕਹਾਂ ਸਮਾਈ। ਕਿ ਸਰੀਰ ਨਾਲੋਂ ਵਿਛੋੜਾ ਹੋਣ ਤੇ ਇਹ ਮਨ ਕਿੱਥੇ ਜਾ ਟਿਕਦਾ ਹੈ? ਗੁਰ ਪ੍ਰਸਾਦੀ ਜੈ ਦੇਉ ਨਾਮਾ। ਸਤਿਗੁਰ ਦੀ ਕਿਰਪਾ ਨਾਲ ਇਹਨਾਂ ਜੈਦੇਵ ਤੇ ਨਾਮਦੇਵ ਜੀ ਵਰਗੇ ਭਗਤਾਂ ਨੇ ਹੀ। ਭਗਤ ਕੈ ਪ੍ਰੇਮ ਇਨਹੀ ਹੈ ਜਾਨਾ। ਭਗਤੀ ਦੇ ਚਾਅ ਨਾਲ ਇਹ ਗੱਲ ਸਮਝੀ ਹੈ ਕਿ ਤਨ ਛੂਟੇ ਮਨ ਕਹਾਂ ਸਮਾਈ, ਮਨ ਕਿੱਥੇ ਜਾਂਦਾ। ਫਿਰ ਗੁਰੂ ਸਾਹਿਬ ਜੀ ਸਮਝਾਉਂਦੇ ਆ ਹੁਣ ਕਬੀਰ ਜੀ। ਇਸ ਮਨ ਕੋ ਨਹੀਂ ਆਵਨ ਜਾਨਾ। ਉਸ ਮਨੁੱਖ ਦੇ ਇਸ ਆਤਮਾ ਨੂੰ ਜਨਮ ਮਰਨ ਦੇ ਗੇੜ ਵਿੱਚ ਪੈਣਾ ਨਹੀਂ ਪੈਂਦਾ। ਮਨ ਜੰਮਦਾ ਮਰਦਾ ਨਹੀਂ। ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਜਿਸ ਮਨੁੱਖ ਦੀ ਸੁੱਖਾਂ ਵਾਸਤੇ ਭਟਕਣਾ ਦੂਰ ਹੋ ਗਈ, ਜਿਸ ਨੇ ਪ੍ਰਭੂ ਨੂੰ ਪਛਾਣ ਲਿਆ, ਪ੍ਰਭੂ ਨਾਲ ਸਾਂਝ ਪਾ ਲਈ। ਇਸ ਮਨ ਕੋ ਰੂਪ ਨ ਰੇਖਿਆ ਕਾਈ। ਅਸਲ ਵਿੱਚ ਇਸ ਜੀਵ ਦਾ ਪ੍ਰਭੂ ਤੋਂ ਵੱਖਰਾ ਕੋਈ ਰੂਪ ਜਾਂ ਚਿੰਨ੍ਹ ਨਹੀਂ ਹੈ। ਹੁਕਮੈ ਹੋਇਆ ਹੁਕਮ ਬੂਝ ਸਮਾਈ। ਪ੍ਰਭੂ ਦੇ ਹੁਕਮ ਵਿੱਚ ਹੀ ਇਹ ਵੱਖਰੇ ਸਰੂਪ ਵਾਲਾ ਬਣਿਆ ਹੈ ਤੇ ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਉਸ ਵਿੱਚ ਲੀਨ ਹੋ ਜਾਂਦਾ ਹੈ। ਇਸ ਮਨ ਕਾ ਕੋਈ ਜਾਣੈ ਭੇਉ। ਜੋ ਮਨੁੱਖ ਇਸ ਮਨ ਦਾ ਭੇਦ ਜਾਣ ਲੈਂਦਾ ਹੈ, ਇਹ ਮਨ ਲੀਣ ਭਏ ਸੁਖ ਦੇਉ। ਉਹ ਇਸ ਮਨ ਦੇ ਰਾਹੀਂ ਅੰਤਰਾਤਮੇ ਲੀਨ ਹੋ ਕੇ ਸੁਖਦੇਵ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਜੀਉ ਏਕ ਅਰ ਸਗਲ ਸਰੀਰਾ। ਜੋ ਆਪ ਇੱਕ ਹੈ ਤੇ ਸਾਰੇ ਸਰੀਰਾਂ ਵਿੱਚ ਮੌਜੂਦ ਹੈ। ਇਸ ਮਨ ਕੋ ਰਵ ਰਹੇ ਕਬੀਰਾ। ਕਬੀਰ ਉਸ ਸਰਵ ਵਿਆਪਕ ਮਨ ਭਾਵ ਪ੍ਰਮਾਤਮਾ ਦਾ ਸਿਮਰਨ ਕਰ ਰਿਹਾ ਹੈ।
ਗਉੜੀ ਗੁਆਰੇਰੀ ਅਹਨਿਸ ਏਕ ਨਾਮ ਜੋ ਜਾਗੇ। ਜੋ ਦਿਨ ਰਾਤ ਕੇਵਲ ਪ੍ਰਭੂ ਦੇ ਨਾਮ ਵਿੱਚ ਸੁਚੇਤ ਰਹੇ ਹਨ। ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਬਥੇਰੇ ਉਹ ਮਨੁੱਖ ਜੀਵਨ ਸਫ਼ਰ ਦੀ ਦੌੜ ਵਿੱਚ ਪੁੱਗ ਗਏ ਹਨ, ਜਿਨ੍ਹਾਂ ਨੇ ਨਾਮ ਵਿੱਚ ਹੀ ਸੁਰਤ ਜੋੜੀ ਰੱਖੀ ਹੈ। ਸਾਧਕ ਸਿੱਧ ਸਗਲ ਮੁਨਿ ਹਾਰੇ। ਜੋਗ ਸਾਧਨਾ ਕਰਨ ਵਾਲੇ, ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਤੇ ਸਾਰੇ ਮੁਨੀ ਲੋਕ ਸੰਸਾਰ ਸਮੁੰਦਰ ਤੋਂ ਤਰਨ ਤੇ ਹੋਰ ਹੋਰ ਵਸੀਲੇ ਲੱਭ ਕੇ ਥੱਕ ਗਏ ਹਨ। ਏਕ ਨਾਮ, ਏਕ ਨਾਮ ਕਲਪ ਤਰ ਤਾਰੇ। ਕੇਵਲ ਪ੍ਰਭੂ ਦਾ ਨਾਮ ਹੀ ਕਲਪ ਰੁੱਖ ਹੈ ਜੋ ਜੀਵਾਂ ਦਾ ਬੇੜਾ ਪਾਰ ਕਰ ਸਕਦਾ ਹੈ। ਜੋ ਹਰ ਹਰੇ ਸੋ ਹੋਹਿ ਨ ਆਨਾ। ਜੋ ਮਨੁੱਖ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹ ਪ੍ਰਭੂ ਤੋਂ ਵੱਖਰੇ ਨਹੀਂ ਰਹਿ ਜਾਂਦੇ। ਕਹਿ ਕਬੀਰ RAM ਨਾਮ ਪਛਾਨਾ। ਕਬੀਰ ਆਖਦਾ ਹੈ, ਉਹਨਾਂ ਨੇ ਪ੍ਰਭੂ ਦੇ ਨਾਮ ਨੂੰ ਪਛਾਣ ਲਿਆ ਹੈ। ਭਾਵ ਪ੍ਰਭੂ ਦੇ ਨਾਮ ਨਾਲ ਡੂੰਘੀ ਸਾਂਝ ਉਹਨਾਂ ਨੇ ਪਾ ਲਈ ਹੈ। ਗਉੜੀ ਭੀ ਸੋਰਠ ਭੀ ਰੇ ਜੀ ਨਿਲੱਜ ਲਾਜ ਤੋਹਿ ਨਾਹੀ। ਹੇ ਬੇਸ਼ਰਮ ਮਨ, ਤੈਨੂੰ ਸ਼ਰਮ ਨਹੀਂ ਆਉਂਦੀ? ਹਰ ਤਜ ਕਤ ਕਾਹੂ ਕੇ ਜਾਹੀ। ਰਹਾਉ। ਪ੍ਰਭੂ ਨੂੰ ਛੱਡ ਕੇ ਕਿੱਥੇ ਤੇ ਕਿਸ ਦੇ ਪਾਸ ਤੂੰ ਜਾਂਦਾ ਹੈ? ਭਾਵ ਕਿਉਂ ਹੋਰ ਆਸਰੇ ਤੂੰ ਤੱਕਦਾ ਹੈ? ਰਹਾਉ। ਜਾਂ ਕੋ ਠਾਕੁਰ ਉੱਚਾ ਹੋਈ, ਜਿਸ ਮਨੁੱਖ ਦਾ ਮਾਲਕ ਵੱਡਾ ਹੋਵੇ, ਸੋ ਜਨ ਪਰ ਘਰ ਜਾਤ ਨ ਸੋਹੀ। ਉਹ ਪਰਾਏ ਘਰੀਂ ਜਾਂਦਾ ਚੰਗਾ ਨਹੀਂ ਲੱਗਦਾ। ਸੋ ਸਾਹਿਬ ਰਹਿਆ ਭਰਪੂਰ। ਹੇ ਮਨ, ਉਹ ਮਾਲਕ ਪ੍ਰਭੂ ਸਭ ਥਾਈਂ ਮੌਜੂਦ ਹੈ। ਸਦਾ ਸੰਗ ਨਾਹੀ ਹਰ ਦੂਰ। ਸਦਾ ਤੇਰੇ ਨਾਲ ਹੈ, ਤੈਥੋਂ ਦੂਰ ਨਹੀਂ ਹੈ। ਕੰਵਲਾ ਚਰਨ ਸ਼ਰਨ ਹੈ ਜਾ ਕੇ। ਲਕਸ਼ਮੀ ਵੀ ਜਿਸ ਦੇ ਚਰਨਾਂ ਦਾ ਆਸਰਾ ਲਈ ਬੈਠੀ ਹੈ। ਕਹੁ ਨਾਨਕ ਕਹੁ ਜਨ ਕਾ ਨਾਹੀ ਘਰ ਤਾ ਕੈ, ਕਹੁ ਜਨ ਕਾ ਨਾਹੀ ਘਰ ਤਾ ਕੈ।
ਹੇ ਭਾਈ, ਦੱਸ, ਉਸ ਪ੍ਰਭੂ ਦੇ ਘਰ ਕਿਸ ਸ਼ੈ ਦੀ ਕਮੀ ਹੈ? ਸਭ ਕੋ ਕਹੈ ਜਸ ਕੀ ਬਾਤਾਂ। ਜਿਸ ਪ੍ਰਭੂ ਦੀਆਂ ਵਡਿਆਈਆਂ ਦੀਆਂ ਗੱਲਾਂ ਹਰੇਕ ਜੀਵ ਕਰ ਰਿਹਾ ਹੈ। ਸੋ ਸਮਰੱਥ ਨਿਜ ਪਤ ਹੈ ਦਾਤਾ। ਉਹ ਪ੍ਰਭੂ ਸਭ ਤਾਕਤਾਂ ਦਾ ਮਾਲਕ ਹੈ, ਉਹ ਸਾਡਾ ਸਭਨਾਂ ਦਾ ਖਸਮ ਹੈ ਤੇ ਸਭ ਪਦਾਰਥ ਦੇਣ ਵਾਲਾ ਹੈ। ਕਹੈ ਕਬੀਰ ਪੂਰਨ ਜਗ ਸੋਈ। ਕਬੀਰ ਆਖਦਾ ਹੈ, ਸੰਸਾਰ ਵਿੱਚ ਕੇਵਲ ਉਹੀ ਮਨੁੱਖ ਗੁਣਾਂ ਵਾਲਾ ਹੈ। ਜਾਂ ਕੇ ਹਿਰਦੈ ਅਵਰ ਨ ਹੋਈ, ਜਿਸ ਦੇ ਹਿਰਦੇ ਵਿੱਚ ਪ੍ਰਭੂ ਤੋਂ ਬਿਨਾਂ ਕੋਈ ਹੋਰ ਦਾਤਾ ਜਚਦਾ ਨਹੀਂ। ਕੌਣ ਕੋ ਪੂਤ ਪਿਤਾ ਕੋ ਕਾਕੋ। ਕਿਸ ਦਾ ਕੋਈ ਪੁੱਤਰ ਹੈ, ਕਿਸ ਦਾ ਕੋਈ ਪਿਓ ਹੈ। ਭਾਵ ਪਿਓ ਤੇ ਪੁੱਤਰ ਵਾਲਾ ਸਾਕ ਸਦਾ ਕਾਇਮ ਰਹਿਣ ਵਾਲਾ ਨਹੀਂ। ਪ੍ਰਭੂ ਨੇ ਇੱਕ ਖੇਡ ਰਚੀ ਹੋਈ ਹੈ। ਕੌਣ ਮਰੈ ਕੋ ਦੇ ਸੰਤਾਪੋ। ਕੌਣ ਮਰਦਾ ਹੈ ਤੇ ਕੌਣ ਇਸ ਮੌਤ ਦੇ ਕਾਰਨ ਪਿਛਲਿਆਂ ਨੂੰ ਕਲੇਸ਼ ਦਿੰਦਾ ਹੈ? ਭਾਵ ਨਾ ਹੀ ਕੋਈ ਕਿਸੇ ਦਾ ਮਰਦਾ ਹੈ ਅਤੇ ਨਾ ਹੀ ਇਸ ਤਰ੍ਹਾਂ ਪਿਛਲਿਆਂ ਨੂੰ ਕਲੇਸ਼ ਦਿੰਦਾ ਹੈ। ਸੰਜੋਗਾਂ ਅਨੁਸਾਰ 4 ਦਿਨਾਂ ਦਾ ਮੇਲਾ ਹੈ, ਸੰਜੋਗਾਂ ਦੀ ਖੇਡ ਹੈ। ਹਰ ਠੱਗ ਜਗ ਕੋ ਠਗੌਰੀ ਲਾਈ। ਪ੍ਰਭੂ ਠੱਗ ਨੇ ਜਗਤ ਦੇ ਜੀਵਾਂ ਨੂੰ ਮੋਹ ਰੂਪ ਠੱਗੀ ਬੂਟੀ ਲਾਈ ਹੋਈ ਹੈ, ਜਿਸ ਕਰਕੇ ਜੀਵ ਸੰਬੰਧੀਆਂ ਦਾ ਮੋਹ ਰੱਖ ਕੇ ਤੇ ਪ੍ਰਭੂ ਨੂੰ ਭੁਲਾ ਕੇ ਕਲੇਸ਼ ਪਾ ਰਹੇ ਹਨ। ਹਰ ਕੇ ਬਿਯੋਗ ਕੈਸੇ ਜੀਉ ਮੇਰੀ ਮਾਈ ਰਹਾਉ। ਪਰ ਹੇ ਮੇਰੀ ਮਾਂ, ਮੈਂ ਇਸ ਠੱਗ ਬੂਟੀ ਵਿੱਚ ਨਹੀਂ ਫਸਿਆ, ਕਿਉਂਕਿ ਮੈਂ ਪ੍ਰਭੂ ਤੋਂ ਵਿਛੜ ਕੇ ਜਿਉ ਹੀ ਨਹੀਂ ਸਕਦਾ। ਕੌਣ ਕੋ ਪੁਰਖ ਕੌਣ ਕੀ ਨਾਰੀ। ਕਿਸ ਇਸਤਰੀ ਦਾ ਕੋਈ ਖਸਮ, ਕਿਸ ਖਸਮ ਦੀ ਕੋਈ ਵਹੁਟੀ। ਭਾਵ ਇਸਤਰੀ ਪਤੀ ਵਾਲਾ ਸਾਕ ਵੀ ਜਗਤ ਵਿੱਚ ਸਦਾ ਤੇ ਰਹਿਣ ਵਾਲਾ ਨਹੀਂ, ਇਹ ਖੇਡ ਆਖਰ ਮੁੱਕ ਜਾਂਦੀ ਹੈ। ਇਆ ਤਤ ਲੇਹੁ ਸਰੀਰ ਵਿਚਾਰੀ। ਇਸ ਅਸਲੀਅਤ ਨੂੰ ਹੇ ਭਾਈ, ਇਸ ਮਨੁੱਖਾ ਸਰੀਰ ਵਿੱਚ ਹੀ ਸਮਝੋ। ਭਾਵ ਇਹ ਮਨੁੱਖਾ ਜਨਮ ਹੀ ਮੌਕਾ ਹੈ ਜਦੋਂ ਇਹ ਅਸਲੀਅਤ ਸਮਝੀ ਜਾ ਸਕਦੀ ਹੈ। ਕਹਿ ਕਬੀਰ ਠੱਗ ਸਿਉ ਮਨ ਮਾਨਿਆ। ਕਬੀਰ ਆਖਦਾ ਹੈ, ਜਿਸ ਜੀਵ ਦਾ ਮਨ ਮੋਹ ਰੂਪੀ ਠੱਗ ਬੂਟੀ ਬਣਾਉਣ ਵਾਲੇ ਪ੍ਰਭੂ ਠੱਗ ਨਾਲ ਇੱਕਮਿਕ ਹੋ ਗਿਆ, ਗਈ ਠਗੌਰੀ ਠੱਗ ਪਹਿਚਾਨਿਆ। ਉਸ ਵਾਸਤੇ ਠੱਗ ਬੂਟੀ ਮੁੱਕ ਗਈ ਸਮਝੋ, ਕਿਉਂਕਿ ਉਸਨੇ ਮੋਹ ਤੋਂ ਪੈਦਾ ਕਰਨ ਵਾਲੇ ਨਾਲ ਸਾਂਝ ਪਾ ਲਈ। ਮੋਹ ਪੈਦਾ ਕਰਨ ਵਾਲਾ ਹੀ ਜਦੋਂ ਜੀਵਨ ਚ ਆ ਗਿਆ ਤਾਂ ਮੋਹ ਫਿਰ ਆਪੇ ਹੀ ਖਤਮ ਹੋ ਗਿਆ।
ਅਬ ਮੋਕੋ ਭੈ ਰਾਜਾ ਰਾਮ ਸਹਾਈ। ਅਬ ਮੋਕੋ ਭੈ ਰਾਜਾ ਰਾਮ ਸਹਾਈ। ਹਰ ਥਾਂ ਚਾਨਣ ਕਰਨ ਵਾਲੇ ਪ੍ਰਭੂ ਜੀ ਹੁਣ ਮੇਰੇ ਮਦਦਗਾਰ ਬਣ ਗਏ ਹਨ। ਜਨਮ ਮਰਨ ਕਟ ਪਰਮਗਤ ਪਾਈ। ਰਹਾਉ। ਤਾਂਹੀਏਂ ਮੈਂ ਜਨਮ ਮਰਨ ਦੀ ਬੇੜੀ ਕੱਟ ਕੇ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਈ ਹੈ। ਰਹਾਉ। ਸਾਧੂ ਸੰਗਤ ਦਿਓ ਰਲਾਏ। ਪ੍ਰਭੂ ਨੇ ਮੈਨੂੰ ਸਤਸੰਗ ਵਿੱਚ ਰਲਾ ਦਿੱਤਾ। ਪੰਚ ਦੂਤ ਤੇ ਲਿਓ ਛਡਾਏ, ਤੇ ਕਾਮ ਆਦਿਕ ਪੰਜ ਵੈਰੀਆਂ ਤੋਂ ਉਸ ਨੇ ਮੈਨੂੰ ਬਚਾ ਲਿਆ। ਅੰਮ੍ਰਿਤ ਨਾਮ ਜਪੋ ਜਪ ਰਸਨਾ, ਹੁਣ ਮੈਂ ਜੀਭ ਨਾਲ ਉਸ ਦਾ ਅਮਰ ਕਰਨ ਵਾਲਾ ਨਾਮ ਰੂਪ ਜਾਪ ਜਪਦਾ ਹਾਂ। ਅਮੋਲ ਦਾਸ ਕਰ ਲੀਨੋ ਆਪਣਾ, ਮੈਨੂੰ ਤਾਂ ਉਸ ਨੇ ਬਿਨਾਂ ਦਮਾਂ ਦੇ ਆਪਣਾ ਗੋਲਾ ਬਣਾ ਲਿਆ ਹੈ। ਸਤਿਗੁਰ ਕੀਨੋ ਪਰ ਉਪਕਾਰ, ਸਤਿਗੁਰ ਨੇ ਮੇਰੇ ਉੱਤੇ ਬੜੀ ਮਿਹਰ ਕੀਤੀ। ਕਾਢ ਲੀਨ ਸਾਗਰ ਸੰਸਾਰ, ਮੈਨੂੰ ਉਸਨੇ ਸੰਸਾਰ ਸਮੁੰਦਰ ਵਿੱਚੋਂ ਕੱਢ ਲਿਆ। ਚਰਨ ਕਮਲ ਸਿਉ ਲਾਗੀ ਪ੍ਰੀਤ ਮੇਰੀ, ਹੁਣ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਪ੍ਰੀਤ ਬਣ ਗਈ ਹੈ। ਗੋਬਿੰਦ ਬਸੈ ਨਿਤਾ ਨਿਤ ਚੀਤ, ਪ੍ਰਭੂ ਹਰ ਵੇਲੇ ਮੇਰੇ ਚਿੱਤ ਵਿੱਚ ਵਸ ਰਿਹਾ ਹੈ। ਮਾਇਆ ਤਪਤ ਬੁਝਿਆ ਅੰਗਿਆਰ, ਮੇਰੇ ਅੰਦਰੋਂ ਮਾਇਆ ਵਾਲੀ ਸੜਨ ਮਿਟ ਗਈ, ਮਾਇਆ ਦਾ ਬਦਲਾ ਭਾਂਬੜ ਬੁਝ ਗਿਆ। ਮਨ ਸੰਤੋਖ ਨਾਮ ਆਧਾਰ, ਹੁਣ ਮੇਰੇ ਮਨ ਵਿੱਚ ਸੰਤੋਖ ਹੈ। ਪ੍ਰਭੂ ਦਾ ਨਾਮ ਮਾਇਆ ਦੇ ਥਾਂ ਮੇਰੇ ਮਨ ਦਾ ਆਸਰਾ ਬਣ ਗਿਆ ਹੈ। ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਪਾਣੀ ਵਿੱਚ, ਧਰਤੀ ਤੇ ਹਰ ਥਾਂ ਪ੍ਰਭੂ ਖਸਮ ਹੀ ਵਸ ਰਹੇ ਜਾਪਦੇ ਹਨ। ਜਤ ਪੇਖੋਂ ਤਤ ਅੰਤਰ ਜਾਮੀ, ਮੈਂ ਜਿੱਧਰ ਤੱਕਦਾ ਹਾਂ ਉਧਰ ਘਟ ਘਟ ਦੀ ਜਾਣਨ ਵਾਲਾ ਪ੍ਰਭੂ ਹੀ ਦਿਸਦਾ ਹੈ। ਆਪਣੀ ਭਗਤ ਆਪ ਦਿਰੜਾਈ, ਪ੍ਰਭੂ ਨੇ ਆਪਣੀ ਹੀ ਭਗਤੀ ਮੇਰੇ ਹਿਰਦੇ ਵਿੱਚ ਪੱਕੀ ਕੀਤੀ ਹੈ। ਪੂਰਬ ਲਿਖਤ ਮਿਲਿਆ ਮੇਰੇ ਭਾਈ। ਹੇ ਪਿਆਰੇ ਵੀਰ, ਮੈਨੂੰ ਤਾਂ ਪਿਛਲੇ ਜਨਮਾਂ ਦੇ ਕੀਤੇ ਕਰਮਾਂ ਦਾ ਲੇਖ ਮਿਲ ਪਿਆ ਹੈ, ਮੇਰੇ ਤਾਂ ਭਾਗ ਜਾਗ ਪਏ ਹਨ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਜਿਸ ਵੀ ਜੀਵ ਉੱਤੇ ਮਿਹਰ ਕਰਦਾ ਹੈ, ਉਸ ਲਈ ਅਜਿਹਾ ਸੋਹਣਾ ਸੁਆਬ ਬਣਾ ਦਿੰਦਾ ਹੈ। ਕਬੀਰ ਕੋ ਸੁਆਮੀ ਗਰੀਬ ਨਿਵਾਜ, ਕਬੀਰ ਦਾ ਖਸਮ ਪ੍ਰਭੂ ਗਰੀਬਾਂ ਨੂੰ ਨਿਵਾਜਣ ਵਾਲਾ ਹੈ।
ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ। ਜੇ ਜੀਵਾਂ ਦੇ ਜੰਮਣ ਤੇ ਮਰਨ ਨਾਲ ਸੂਤਕ ਪਾਤਕ ਦੀ ਭਿੱਟ ਪੈਦਾ ਹੋ ਜਾਂਦੀ ਹੈ, ਤਾਂ ਪਾਣੀ ਵਿੱਚ ਸੂਤਕ ਹੈ, ਧਰਤੀ ਉੱਤੇ ਸੂਤਕ ਹੈ, ਹਰ ਥਾਂ ਸੂਤਕ ਦੀ ਉਤਪਤੀ ਹੈ। ਭਾਵ ਹਰ ਥਾਂ ਭਿੱਟਿਆ ਹੋਇਆ ਹੈ, ਕਿਉਂਕਿ ਜਨਮੇ ਸੂਤਕ ਮੁਏ ਫੁਨ ਸੂਤਕ, ਸੂਤਕ ਪਰਜ ਬਿਗੋਈ। ਕਿਸੇ ਜੀਵ ਦੇ ਜੰਮਣ ਤੇ ਸੂਤਕ ਪੈ ਜਾਂਦਾ ਹੈ, ਫਿਰ ਮਰਨ ਤੇ ਵੀ ਸੂਤਕ ਆ ਪੈਂਦਾ ਹੈ। ਇਸ ਭਿੱਟ ਦੇ ਭਰਮ ਵਿੱਚ ਦੁਨੀਆ ਖੁਆਰ ਹੋ ਰਹੀ ਹੈ। ਕਹੁ ਰੇ ਪੰਡੀਆ ਕੌਣ ਪਵੀਤਾ। ਹੇ ਪੰਡਤ, ਜਦੋਂ ਹਰ ਥਾਂ ਸੂਤਕ ਪੈ ਰਿਹਾ ਹੈ, ਸੁੱਚਾ ਕੌਣ ਹੋ ਸਕਦਾ ਹੈ? ਪਵਿੱਤਰ ਕਿਹੜਾ ਥਾਂ ਤੇ ਕਿੱਦਾਂ ਹੋ ਸਕਦਾ ਹੈ? ਐਸਾ ਗਿਆਨ ਜਪੋ ਮੇਰੇ ਮੀਤਾ ਰਹਾਉ। ਤਾਂ ਫਿਰ ਹੇ ਪਿਆਰੇ ਮਿੱਤਰ, ਇਸ ਗੱਲ ਨੂੰ ਗੌਰ ਨਾਲ ਵਿਚਾਰ ਕੇ ਦੱਸ। ਨੈਣੋ ਸੂਤਕ ਬੈਨੋ ਸੂਤਕ, ਸੂਤਕ ਸ਼ਰਵਨੀ ਹੋਈ। ਨਿਰੇ ਇੰਨੀ ਅੱਖੀਂ ਦਿਸਦੇ ਜੀਵ ਨਹੀਂ ਜੰਮਦੇ ਮਰਦੇ, ਸਾਡੇ ਬੋਲ ਚਾਲਣ ਆਦਿਕ ਹਰਕਤਾਂ ਨਾਲ ਕਈ ਸੂਖਮ ਜੀਵ ਮਰ ਰਹੇ ਹਨ। ਤਾਂ ਫਿਰ ਅੱਖਾਂ ਵਿੱਚ ਸੂਤਕ ਹੈ, ਬੋਲਣਾ ਭਾਵ ਜੀਭ ਵਿੱਚ ਸੂਤਕ ਹੈ, ਕੰਨਾਂ ਵਿੱਚ ਵੀ ਸੂਤਕ ਹੈ। ਊਠਤ ਬੈਠਤ ਸੂਤਕ ਲਾਗੈ, ਸੂਤਕ ਪਰੈ ਰਸੋਈ। ਉੱਠਦਿਆਂ ਬੈਠਦਿਆਂ ਹਰ ਵੇਲੇ ਸਾਨੂੰ ਸੂਤਕ ਪੈ ਰਿਹਾ ਹੈ, ਸਾਡੀ ਰਸੋਈ ਵਿੱਚ ਵੀ ਸੂਤਕ ਹੈ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਨ ਕੀ ਇੱਕ ਕੋਈ। ਜਿੱਧਰ ਵੇਖੋ ਹਰੇਕ ਜੀਵ ਸੂਤਕ ਦੇ ਭਰਮ ਵਿੱਚ ਫਸਣ ਦਾ ਹੀ ਢੰਗ ਜਾਣਦਾ ਹੈ। ਇਹਨਾਂ ਵਿੱਚੋਂ ਖਲਾਸੀ ਕਰਾਉਣ ਦੀ ਸਮਝ ਕਿਸੇ ਵਿਰਲੇ ਨੂੰ ਹੈ। ਕਹੇ ਕਬੀਰ ਰਾਮ ਹਿਰਦੈ ਵਿਚਾਰੈ, ਸੂਤਕ ਤਿਨੈ ਨ ਹੋਈ। ਕਬੀਰ ਆਖਦਾ ਹੈ, ਜੋ ਜੋ ਮਨੁੱਖ ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਸਿਮਰਦਾ ਹੈ, ਉਹਨਾਂ ਨੂੰ ਇਹ ਭਿੱਟ ਨਹੀਂ ਲੱਗਦੀ। ਗਉੜੀ ਝਗਰਾ ਏਕ ਨਿਬੇਰੋ RAM। ਇਹ ਇੱਕ ਵੱਡਾ ਸ਼ੰਕਾ ਦੂਰ ਕਰ ਦੇ, ਭਾਵ ਇਹ ਸ਼ੱਕ ਮੈਨੂੰ ਤੇਰੇ ਚਰਨਾਂ ਵਿੱਚ ਜੁੜਨ ਨਹੀਂ ਦਿੰਦਾ। ਜੋ ਤੁਮ ਆਪਣੇ ਜਨ ਸੋ ਕਾਮ ਰਹਾਉ। ਹੇ ਪ੍ਰਭੂ, ਜੇ ਤੈਨੂੰ ਆਪਣੇ ਸੇਵਕ ਨਾਲ ਕੰਮ ਹੈ, ਭਾਵ ਜੇ ਤੂੰ ਮੈਨੂੰ ਆਪਣੇ ਚਰਨਾਂ ਵਿੱਚ ਜੁੜੀ ਰੱਖਣਾ ਹੈ, ਰਹਾਉ। ਇਹ ਮਨ ਵੱਡਾ ਕਿ ਜਾਂ ਸੋ ਮਨ ਮਾਨਿਆ। ਇਹ ਮਨ ਵੱਡਾ ਆ ਕਿ ਇਸ ਤੋਂ ਵਧੀਕ ਬਲਵਾਨ ਉਹ ਪ੍ਰਭੂ ਹੈ ਜਿਸ ਨਾਲ ਮਨ ਪਤੀਜ ਜਾਂਦਾ ਹੈ ਤੇ ਭਟਕਣੋਂ ਹਟ ਜਾਂਦਾ ਹੈ। ਰਾਮ ਵੱਡਾ ਕੈ ਰਾਮੈ ਜਾਣਿਆ। ਕੀ ਪ੍ਰਮਾਤਮਾ ਸਤਿਕਾਰਯੋਗ ਹੈ ਜਾਂ ਉਸ ਤੋਂ ਵਧੀਕ ਸਤਿਕਾਰਯੋਗ ਉਹ ਮਹਾਂਪੁਰਖ ਹੈ ਜਿਸ ਨੇ ਪ੍ਰਮਾਤਮਾ ਨੂੰ ਪਛਾਣ ਲਿਆ ਹੈ?
ਬ੍ਰਹਮਾ ਵੱਡਾ ਕੇ ਜਾਸ ਉਪਾਇਆ। ਕੀ ਬ੍ਰਹਮਾ ਆਦਿਕ ਦੇਵਤਾ ਬਲੀ ਹੈ ਜਾਂ ਉਸ ਤੋਂ ਵਧੀਕ ਉਹ ਪ੍ਰਭੂ ਹੈ ਜਿਸ ਦਾ ਪੈਦਾ ਕੀਤਾ ਹੋਇਆ ਇਹ ਬ੍ਰਹਮਾ ਹੈ? ਵੇਦ ਬਡਾ ਕੇ ਜਹਾਂ ਤੇ ਆਇਆ। ਕੀ ਵੇਦ ਆਦਿਕ ਧਰਮ ਪੁਸਤਕਾਂ ਦਾ ਗਿਆਨ ਸਿਰ ਨਿਵਾਉਣ ਯੋਗ ਹੈ ਜਾਂ ਉਹ ਮਹਾਂਪੁਰਖ ਜਿਸ ਤੋਂ ਇਹ ਗਿਆਨ ਮਿਲਿਆ ਹੈ? ਕਹਿ ਕਬੀਰ ਹਉ ਭਇਆ ਉਦਾਸ। ਕਬੀਰ ਆਖਦਾ ਹੈ, ਮੇਰੇ ਮਨ ਵਿੱਚ ਸ਼ੱਕ ਉੱਠ ਰਿਹਾ ਹੈ। ਤੀਰਥ ਬਡਾ ਕੇ ਹਰ ਕਾ ਦਾਸ। ਕਿ ਤੀਰਥ ਧਰਮ ਸਥਾਨ ਪੂਜਣ ਯੋਗ ਹੈ ਜਾਂ ਪ੍ਰਭੂ ਦਾ ਉਹ ਭਗਤ ਵਧੀਕ ਪੂਜਣ ਯੋਗ ਹੈ ਜਿਸ ਦਾ ਸਦਕਾ ਉਹ ਤੀਰਥ ਬਣਿਆ ਹੈ? ਰਾਗ ਗਉੜੀ ਚੇਤੀ ਦੇਖੋ ਭਾਈ ਗਿਆਨ ਕੀ ਆਈ ਆਂਧੀ। ਹੇ ਸੱਜਣ ਵੇਖ, ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ, ਸਭੈ ਉਡਾਨੀ ਭ੍ਰਮ ਕੀ ਟਾਟੀ ਰਹੈ ਨ ਮਾਇਆ ਬਾਂਧੀ ਰਹਾਉ। ਤਾਂ ਭਰਮ ਵਹਿਮ ਦਾ ਛੱਪਰ ਸਾਰੇ ਦਾ ਸਾਰਾ ਉੱਡ ਜਾਂਦਾ ਹੈ। ਮਾਇਆ ਦੇ ਆਸਰੇ ਖਲੋਤਾ ਹੋਇਆ ਇਹ ਛੱਪਰ ਗਿਆਨ ਦੀ ਹਨੇਰੀ ਦੇ ਅੱਗੇ ਟਿਕਿਆ ਨਹੀਂ ਰਹਿ ਸਕਦਾ। ਦੁਚਿੱਤੇ ਕੀ ਦੁਇ ਥੂਨ ਗਿਰਾਨੀ, ਮੋਹ ਬਲੇਡਾ ਟੂਟਾ। ਭਰਮ ਵਹਿਮ ਵਿੱਚ ਡੋਲਦੇ ਮਨ ਦੀ ਦ્વੈਤ ਰੂਪ ਥੰਮੀ ਡਿੱਗ ਪੈਂਦੀ ਹੈ। ਭਾਵ ਪ੍ਰਭੂ ਦੀ ਟੇਕ ਛੱਡ ਕੇ ਕਦੇ ਕੋਈ ਆਸਰਾ ਤੱਕਣਾ, ਕਦੇ ਕੋਈ ਸਹਾਰਾ ਬਣਾਉਣਾ, ਮਨ ਦੀ ਇਹ ਡਾਵਾਂ ਡੋਲ ਹਾਲਤ ਮੁੱਕ ਜਾਂਦੀ ਹੈ। ਇਸ ਦੁਨਿਆਵੀ ਆਸਰੇ ਦੀ ਥੰਮੀ ਤੇ ਟਿਕਿਆ ਹੋਇਆ ਮੋਹ ਰੂਪ ਵਲਾ ਵੀ ਡਿੱਗ ਕੇ ਟੁੱਟ ਜਾਂਦਾ ਹੈ। ਤ੍ਰਿਸ਼ਨਾ ਛਾਨ ਪਰੀ ਧਰਿ ਊਪਰ ਦੁਰਮਤ ਭਾਂਡਾ ਫੂਟਾ। ਇਸ ਮੋਹ ਰੂਪ ਵਲੇ ਤੇ ਟਿਕਿਆ ਹੋਇਆ ਤ੍ਰਿਸ਼ਨਾ ਦਾ ਛੱਪਰ ਵਲਾ ਟੁੱਟ ਜਾਣ ਕਰਕੇ ਭੁੰਜੇ ਆ ਪੈਂਦਾ ਹੈ ਤੇ ਇਸ ਕੁਚੱਜੀ ਮੱਤ ਦਾ ਭਾਂਡਾ ਭੱਜ ਜਾਂਦਾ ਹੈ। ਭਾਵ ਇਹ ਸਾਰੀ ਦੀ ਸਾਰੀ ਕੁਚੱਜੀ ਮੱਤ ਮੁੱਕ ਜਾਂਦੀ ਹੈ। ਆਂਧੀ ਪਾਛੈ ਜੋ ਜਲ ਬਰਖੈ ਤਿਹ ਤੇ ਰਾਜਨ ਭੀਨਾ। ਗਿਆਨ ਦੀ ਹਨੇਰੀ ਦੇ ਪਿੱਛੋਂ ਜਿਹੜਾ ਨਾਮ ਦਾ ਮੀਂਹ ਵਰ੍ਹਦਾ ਹੈ, ਉਸ ਵਿੱਚ ਹੇ ਪ੍ਰਭੂ ਤੇਰੀ ਭਗਤੀ ਕਰਨ ਵਾਲਾ ਤੇਰਾ ਭਗਤ ਭਿੱਜ ਜਾਂਦਾ ਹੈ। ਭਾਵ ਗਿਆਨ ਦੀ ਬਰਕਤ ਨਾਲ ਭਰਮ ਵਹਿਮ ਮੁੱਕ ਜਾਣ ਤੇ ਜਿਉਂ-ਜਿਉਂ ਮਨੁੱਖ ਨਾਮ ਜਪਦਾ ਹੈ, ਉਸ ਦੇ ਮਨ ਵਿੱਚ ਸ਼ਾਂਤੀ ਤੇ ਟਿਕਾਉ ਪੈਦਾ ਹੁੰਦਾ ਹੈ। ਕਹਿ ਕਬੀਰ ਮਨ ਭਇਆ ਪ੍ਰਗਾਸਾ, ਉਦੈ ਭਾਨ ਜਬ ਚੀਨਾ। ਕਬੀਰ ਆਖਦਾ ਹੈ, ਜਦੋਂ ਹੇ ਪ੍ਰਭੂ ਤੇਰਾ ਸੇਵਕ ਆਪਣੇ ਅੰਦਰ ਤੇਰੇ ਨਾਮ ਦਾ ਸੂਰਜ ਚੜ੍ਹਿਆ ਹੋਇਆ ਤੱਕਦਾ ਹੈ, ਤਾਂ ਉਸ ਦੇ ਮਨ ਵਿੱਚ ਵੀ ਚਾਨਣ ਹੋ ਜਾਂਦਾ ਹੈ।
ਗਉੜੀ ਚੇਤੀ, ਰਾਗ ਗਉੜੀ ਚੇਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਹਰ ਜਸ ਸੁਨੈ ਨ ਹਰ ਗੁਣ ਗਾਵੈ। ਕਈ ਮਨੁੱਖ ਆਪ ਨਾ ਕਦੇ ਪ੍ਰਭੂ ਦੀ ਸਿਫਤ ਸਲਾਹ ਸੁਣਦੇ ਹਨ ਤੇ ਨਾ ਹੀ ਹਰੀ ਦੇ ਗੁਣ ਗਾਉਂਦੇ ਹਨ। ਬਾਤਨ ਹੀ ਅਸਮਾਨ ਗਿਰਾਵੈ। ਪਰ ਸ਼ੇਖੀ ਦੀਆਂ ਗੱਲਾਂ ਨਾਲ ਤਾਂ ਮਾਨੋ ਅਸਮਾਨ ਨੂੰ ਢਾਹ ਲੈਂਦੇ ਹਨ। ਐਸੇ ਲੋਗਨ ਸਿਉ ਕਿਆ ਕਹੀਐ। ਅਜਿਹੇ ਬੰਦਿਆਂ ਨੂੰ ਭਲੀ ਮੱਤ ਦੇਣ ਦਾ ਕੋਈ ਲਾਭ ਨਹੀਂ। ਜੋ ਪ੍ਰਭ ਕੀਏ ਭਗਤ ਤੇ ਬਾਂਝ, ਤਿਨ ਤੇ ਸਦਾ ਡਰਾਨੇ ਰਹੀਐ। ਰਹਾਉ। ਜਿਨ੍ਹਾਂ ਨੂੰ ਪ੍ਰਭੂ ਨੇ ਭਗਤੀ ਤੋਂ ਵਾਂਝੇ ਰੱਖਿਆ ਹੈ, ਉਹਨਾਂ ਨੂੰ ਮੱਤ ਦੇਣ ਦੇ ਥਾਂ ਸਗੋਂ ਉਹਨਾਂ ਤੋਂ ਸਦਾ ਦੂਰ ਹੀ ਰਹਿਣਾ ਚਾਹੀਦਾ ਹੈ। ਰਹਾਉ। ਆਪ ਨਾ ਦੇ ਚੁਰੂ ਭਰ ਪਾਨੀ। ਉਹ ਲੋਕ ਆਪ ਤਾਂ ਕਿਸੇ ਨੂੰ ਇੱਕ ਚੁੜੀ ਜਿਤਨਾ ਪਾਣੀ ਵੀ ਨਹੀਂ ਦਿੰਦੇ। ਤਿਹ ਨਿੰਦੈ ਜੇ ਗੰਗਾ ਆਨੀ। ਪਰ ਨਿੰਦਿਆ ਉਹਨਾਂ ਦੀ ਕਰਦੇ ਹਨ ਜਿਨ੍ਹਾਂ ਨੇ ਗੰਗਾ ਵਗਾ ਦਿੱਤੀ ਹੋਵੇ। ਬੈਠਤ ਉਠਤ ਕੁਟਿਲਤਾ ਚਾਲੈ। ਬੈਠਦਿਆਂ ਉੱਠਦਿਆਂ ਹਰ ਵੇਲੇ ਉਹ ਟੇਢੀਆਂ ਚਾਲਾਂ ਹੀ ਚੱਲਦੇ ਹਨ। ਆਪ ਗਏ ਔਰਨ ਹੂੰ ਘਾਲੈ। ਉਹ ਆਪਣੇ ਆਪ ਤੋਂ ਗਏ ਗੁਜ਼ਰੇ ਬੰਦੇ ਹੋਰਨਾਂ ਨੂੰ ਵੀ ਕੁਰਾਹੇ ਪਾਉਂਦੇ ਹਨ। ਛਾਡ ਕੁਚਰਜਾ ਆਨ ਨ ਜਾਣੈ। ਫੋਕੀ ਬਹਿਸ ਤੋਂ ਬਿਨਾਂ ਉਹ ਹੋਰ ਕੁਝ ਕਰਨਾ ਜਾਣਦੇ ਹੀ ਨਹੀਂ। ਬ੍ਰਹਮਾ ਹੂੰ ਕੋ ਕਹਿਓ ਨ ਮਾਨੈ। ਕਿਸੇ ਵੱਡੇ ਤੋਂ ਵੱਡੇ ਮੰਨੇ ਪਰਮੰਨੇ ਸਿਆਣੇ ਦੀ ਵੀ ਗੱਲ ਨਹੀਂ ਮੰਨਦੇ। ਆਪ ਗਏ ਔਰਨ ਹੂੰ ਖੋਵੈ। ਆਪਣੇ ਆਪ ਤੋਂ ਗਏ ਗੁਜ਼ਰੇ ਉਹ ਲੋਕ ਹੋਰਨਾਂ ਨੂੰ ਵੀ ਖੁਝਾਉਂਦੇ ਹਨ। ਆਗ ਲਗਾਏ ਮੰਦਰ ਮੈਂ ਸੋਵੈ। ਉਹ ਮਾਨੋ ਆਪਣੇ ਹੀ ਘਰ ਨੂੰ ਅੱਗ ਲਾ ਕੇ ਘਰ ਵਿੱਚ ਸੌਂ ਰਹੇ ਹਨ। ਔਰਨ ਹਸਤ ਆਪ ਹੈ ਕਾਨੇ। ਉਹ ਆਪ ਤਾਂ ਕਾਣੇ ਹਨ, ਕਈ ਤਰ੍ਹਾਂ ਦੇ ਵੈਰ ਕਰਦੇ ਹਨ, ਪਰ ਹੋਰਨਾਂ ਨੂੰ ਮਖੌਲ ਕਰਦੇ ਹਨ। ਤਿਨ ਕੋ ਦੇਖ ਕਬੀਰ ਲਜਾਨੇ। ਅਜਿਹੇ ਬੰਦਿਆਂ ਨੂੰ ਵੇਖ ਕੇ ਹੇ ਕਬੀਰ ਸ਼ਰਮ ਆਉਂਦੀ ਹੈ।